ਬਹੁਤ ਸਾਰੀ ਸੰਗਤ ਪਹੁੰਚੀ ਹੈ। ਇਸੇ ਤਰ੍ਹਾਂ ਜਿਹੜੀਆਂ ਪੁਰਾਤਨ ਸਾਡੀਆਂ ਨਿਸ਼ਾਨੀਆਂ ਨੇ, ਉਹ ਸਾਰੀਆਂ ਇਸੇ ਤਰ੍ਹਾਂ ਬਹਾਲ ਕਰਾਉਣੀਆਂ ਚਾਹੀਦੀਆਂ।
ਜੇ ਗੱਲ ਕੀਤੀ ਜਾਵੇ ਜੀ, ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਦਾ ਧਿਆਨ ਇੱਧਰ ਕਿਉਂ ਨਹੀਂ ਜਾ ਰਿਹਾ? ਅਸੀਂ ਸਬੱਬ ਬਣਿਆ ਪਾਕਿਸਤਾਨ ਘੁੰਮ ਕੇ ਆਏ ਹਾਂ, ਉੱਥੇ ਖਾਲਸਾ ਰਾਜ ਦੀ ਹਰ ਇੱਕ ਨਿਸ਼ਾਨੀ ਸਾਂਭ ਕੇ ਰੱਖੀ ਵੀ ਆ, ਪਰ ਸਾਡੇ ਇੱਥੇ ਤਰਾਸਦੀ ਆ ਜੀ, ਕਿਸੇ ਦਾ ਧਿਆਨ ਹੀ ਨਹੀਂ ਇੱਧਰ।
ਜਦੋਂ ਉਹਨਾਂ ਦੇ ਨਾਲ ਕੁੱਤੀ ਚੋਰਾਂ ਨਾਲ ਰਲ ਜੇ, ਫਿਰ ਇਹ ਚੀਜ਼ਾਂ ਹੁੰਦੀਆਂ ਨੇ। ਕਿਤੇ ਨਾ ਕਿਤੇ ਜਿਹੜਾ ਹੈਗਾ ਗਾ ਸਾਡਾ ਵੀ ਉਹਦੇ ਵਿੱਚ ਜਿਹੜੇ ਬੰਦੇ ਨੇ, ਜਿਨ੍ਹਾਂ ਤੇ ਭਰੋਸਾ ਕੀਤਾ ਸੀ, ਉਹਨਾਂ ਨੇ ਕਿਤੇ ਨਾ ਕਿਤੇ ਵਿਰਾਸਤਾਂ ਨੂੰ ਨਹੀਂ ਸਾਂਭਿਆ ਹੈਗਾ। ਸੰਗਤ ਦਾ ਹਰ ਥਾਂ ਤੇ ਪੱਖ, ਹਰ ਥਾਂ ਤੇ ਸੰਗਤ ਨੇ ਸਹਿਯੋਗ ਦਿੱਤਾ ਹੈ। ਜਿੱਥੇ ਵੀ ਪਿੱਠ ਦਿਖਾਈ ਹੈ, ਸਾਡੇ ਆਗੂਆਂ ਨੇ ਪਿੱਠ ਦਿਖਾਈ ਹੈ। ਜਿੰਨਾ ਚਿਰ ਸੇਵਾ ਕਰਨੀ ਹੈ ਦਿਲੋਂ ਕਰੋ, ਪਰ ਸੰਗਤ ਦੇ ਅੱਖਾਂ 'ਚ ਘੱਟਾ ਨਾ ਪਾਇਆ ਜਾਵੇ।
ਖਾਲਸੇ ਦੀ ਬਹੁਤ ਵੱਡੀ ਪ੍ਰਾਪਤੀ ਆ ਕਿ ਕਾਫੀ ਸਮਿਆਂ ਤੋਂ ਜਿਹੜੀ ਇਹ ਜਗ੍ਹਾ ਆ, ਜਿਹੜੀ ਨਹੀਂ ਸੰਭਾਲੀ ਗਈ, ਤੇ ਅੱਜ ਖਾਲਸੇ ਪੰਥ ਨੇ ਦੁਬਾਰਾ ਫੇਰ ਇਹ ਜਗ੍ਹਾ ਤੇ ਮੋਰਚਾ ਲਾਇਆ ਤੇ ਬਹੁਤ ਵਧੀਆ ਲੱਗਣ ਡਿਆ ਕਿ ਸੰਗਤਾਂ ਦਾ ਉਤਸ਼ਾਹ ਦੇਖੋ ਕਿੰਨਾ। ਨੂੰ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ, ਉਹਨਾਂ ਨੂੰ ਸੰਭਾਲਣਾ ਚਾਹੀਦਾ ਸੀ, ਪਰ ਉਹ ਸਰਕਾਰਾਂ ਜਿਹੜੀਆਂ ਹੁਣ ਦੀਆਂ ਵੀ ਆ, ਉਹ ਇਹ ਜਗ੍ਹਾ ਨਹੀਂ ਸੰਭਾਲਦੀਆਂ। ਸਿੱਖ ਪੰਥ ਦੇ ਹਰੇਕ ਬੰਦਾ ਦੁਸ਼ਮਣ ਬਣਿਆ ਆ।
ਚੌਂਕੀ ਸਰਕਾਰੇ ਖਾਲਸਾ ਤੇ ਮੌਜੂਦ ਆ। ਇਸ ਸਮੇਂ shukrana smagam ਚੱਲ ਰਹੇ ਨੇ, ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸੋ jaggi baba ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਸ਼ੇਰੇ ਪੰਜਾਬ maharaja ranjit singh ਦੀ ਉਸ ਚੌਂਕੀ ਤੇ shukrana smagam ਕਰਾਏ ਜਾ ਰਹੇ ਨੇ, ਮੋਰਚਾ ਫਤਿਹ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਬਹੁਤ ਵਧੀਆ ਹੋਇਆਗਾ। ਇਸੇ ਤਰ੍ਹਾਂ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਨੇ ਜਾਂ ਸਾਡੇ ਸਿੱਖ ਇਤਿਹਾਸ ਦੀਆਂ ਨਾਲ ਜੁੜੀਆਂ ਹੋਈਆਂ ਨੇ, ਉਹ ਕਿੱਥੇ ਵੀ ਉਹ ਜਗ੍ਹਾ ਨੇ, ਸਾਰੀਆਂ ਜਗ੍ਹਾ ਇਸੇ ਤਰ੍ਹਾਂ ਬਹਾਲ ਕਰਾਉਣੀਆਂ ਚਾਹੀਦੀਆਂ ਨੇ। ਤੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖ ਕੌਮ ਪੰਥ ਜੁੜ ਕੇ ਇਸੇ ਤਰ੍ਹਾਂ ਜਿਵੇਂ ਅੱਜ ਆਪਾਂ ਸ਼ੇਰੇ maharaja ranjit singh ਦੀ ਕਿਸੇ ਦਿਨ ਜਦੋਂ ਚੌਂਕੀ ਹੁੰਦੀ ਸੀਗੀ, ਉਸੇ ਤਰ੍ਹਾਂ ਅੱਜ ਉਹ ਯਾਦਗਾਰ ਦੁਬਾਰਾ ਤਾਜ਼ਾ ਕੀਤੀ ਹੈ ਸੰਗਤ ਨੇ। ਬਹੁਤ ਸਾਰੀ ਸੰਗਤ ਪਹੁੰਚੀ ਹੈ। ਇਸੇ ਤਰ੍ਹਾਂ ਜਿਹੜੀਆਂ ਪੁਰਾਤਨ ਸਾਡੀਆਂ ਨਿਸ਼ਾਨੀਆਂ ਨੇ, ਉਹ ਸਾਰੀਆਂ ਇਸੇ ਤਰ੍ਹਾਂ ਬਹਾਲ ਕਰਾਉਣੀਆਂ ਚਾਹੀਦੀਆਂ।
ਜੇ ਗੱਲ ਕੀਤੀ ਜਾਵੇ ਜੀ, ਸਾਡੀਆਂ ਸਿਰਮੌਰ ਸੰਸਥਾਵਾਂ ਨੇ ਜਿਹੜੀਆਂ, ਉਹਨਾਂ ਦਾ ਧਿਆਨ ਇੱਧਰ ਕਿਉਂ ਨਹੀਂ ਜਾ ਰਿਹਾ? ਅਸੀਂ ਸਬੱਬ ਬਣਿਆ ਪਾਕਿਸਤਾਨ ਘੁੰਮ ਕੇ ਆਏ ਹਾਂ, ਉੱਥੇ ਖਾਲਸਾ ਰਾਜ ਦੀ ਹਰ ਇੱਕ ਨਿਸ਼ਾਨੀ ਸਾਂਭ ਕੇ ਰੱਖੀ ਵੀ ਆ, ਪਰ ਸਾਡੇ ਇੱਥੇ ਤਰਾਸਦੀ ਆ ਜੀ, ਕਿਸੇ ਦਾ ਧਿਆਨ ਹੀ ਨਹੀਂ ਇੱਧਰ।
ਜੇ ਜਦੋਂ ਉਹਨਾਂ ਦੇ ਨਾਲ ਕੁੱਤੀ ਚੋਰਾਂ ਨਾਲ ਰਲ ਜੇ, ਫਿਰ ਇਹ ਚੀਜ਼ਾਂ ਹੁੰਦੀਆਂ ਨੇ। ਕਿਤੇ ਨਾ ਕਿਤੇ ਜਿਹੜਾ ਹੈਗਾ ਗਾ ਸਾਡਾ ਵੀ ਉਹਦੇ ਵਿੱਚ ਜਿਹੜੇ ਬੰਦੇ ਨੇ, ਜਿਨ੍ਹਾਂ ਤੇ ਭਰੋਸਾ ਕੀਤਾ ਸੀ, ਉਹਨਾਂ ਨੇ ਕਿਤੇ ਨਾ ਕਿਤੇ ਵਿਰਾਸਤਾਂ ਨੂੰ ਨਹੀਂ ਸਾਂਭਿਆ ਹੈਗਾ। ਉਹ ਆਉਣ ਵਾਲੇ ਸੰਗਤ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜਾ ਹੈਗਾ ਗਾ ਵੀ ਅੱਜ ਜਿਹੜਾ ਆਪਣੇ ਪਿਆਰ ਨਾਲ, ਆਪਣੇ ਸਬੂਤ ਦੇ ਨਾਲ ਸੰਗਤ ਨੂੰ ਇਕੱਠੇ ਹੋ ਕੇ ਸਾਨੂੰ ਜਿਹੜੀਆਂ ਜਿਹੜੀ ਜਗ੍ਹਾ ਸੀਗੀ ਦੁਬਾਰਾ ਬਹਾਲ ਕਰਾਉਣੀ ਪਈ। ਤੇ ਜੇ ਕਿਤੇ ਉਹਨਾਂ ਨੇ ਸਾਂਭੀਆਂ ਹੁੰਦੀਆਂ ਤਾਂ ਸਾਨੂੰ ਆਪ ਦੇ ਆਪ ਖੋਜ ਕਰਕੇ ਆਪਣੇ ਬਲ ਨਾਲ, ਆਪਣੇ ਸ਼ਕਤੀ ਨਾਲ, ਸੰਗਤ ਦੀ ਸ਼ਕਤੀ ਨਾਲ ਅੱਜ ਬਹਾਲ ਕਰੀ ਹੈ।
ਲੱਗਦਾ ਜੀ ਕਿ ਸਰਕਾਰਾਂ ਜਦੋਂ ਸੱਤਾ 'ਚ ਨਹੀਂ ਹੁੰਦੇ ਲੋਕ ਤਾਂ ਜੋ ਕਹਿੰਦੇ ਨੇ ਉਹ ਕਰਦੇ ਨਹੀਂ, ਪਰ ਜਿਹੜੇ ਸਾਨੂੰ ਇਨਸਾਫ ਆ ਜਾਂ ਜਿਹੜੇ ਸਾਡੇ ਮੋਰਚੇ ਫਤਿਹ ਹੁੰਦੇ ਨੇ ਉਹ ਸੰਗਤ ਦੇ ਸਹਿਯੋਗ ਨਾਲ ਹੁੰਦੇ ਨੇ।
ਬਿਲਕੁਲ, ਸੰਗਤ ਦੇ ਸਹਿਯੋਗ ਹੀ ਨਹੀਂ ਸਹਿਯੋਗ ਨਾਲ ਹੁੰਦਾ, ਪਰ ਸੰਗਤ ਦਾ ਹਰ ਥਾਂ ਤੇ ਪੱਖ, ਹਰ ਥਾਂ ਤੇ ਸੰਗਤ ਨੇ ਸਹਿਯੋਗ ਦਿੱਤਾ ਹੈ। ਜਿੱਥੇ ਵੀ ਪਿੱਠ ਦਿਖਾਈ ਹੈ, ਸਾਡੇ ਆਗੂਆਂ ਨੇ ਪਿੱਠ ਦਿਖਾਈ ਹੈ, ਉਹ ਕੋਈ ਵੀ ਮੋਰਚੇ ਹੋਣ। ਅੱਗੇ ਤੋਂ ਵੀ ਜਿਸ ਤਰ੍ਹਾਂ ਇਹ ਮੋਰਚਾ ਜਿੱਤਿਆ ਕੌਮ ਦਾ, ਜਿਵੇਂ ਵੀਰ ਦੀਪ ਸਿੱਧੂ ਆਪਣਾ ਸਾਰਾ ਉੱਥੋਂ ਬੰਬੇ ਤੋਂ ਛੱਡ ਕੇ ਆਇਆ ਸੀਗਾ, ਸਾਰਾ ਛੱਡ ਕੇ ਆਪਦਾ, ਤੇ ਇਸੇ ਤਰ੍ਹਾਂ ਸਾਡਾ ਕੌਮ ਦਾ ਜਿਹੜਾ ਹੋਵੇ ਦੀਪ ਸਿੱਧੂ ਵਰਗਾ ਹੋਵੇ, ਜਿਹੜਾ ਸਰਕਾਰ ਨਾਲ, ਸੈਂਟਰ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੇ। ਤੇ ਆਉਣ ਵਾਲੇ ਸਮੇਂ ਦੇ ਜਿਵੇਂ ਆਪਣੇ ਚੌਂਕੀ ਨੂੰ ਬਹਾਲ ਕਰਾਇਆਗਾ, ਉਹ 8 ਕਿੱਲੇ ਜਿਹੜੀ ਜ਼ਮੀਨ ਹੈ ਇਸੇ ਤਰ੍ਹਾਂ ਬਹਾਲ ਕਰਾ। ਐਸਾ ਕੌਮ ਦੇ ਯੋਧੇ ਉਹ ਸੂਰਮੇ ਹੋਣੇ ਚਾਹੀਦੇ ਨੇ, ਨਾ ਕਿ ਦਿਖਾਵੇ ਦੇ ਹੋਣੇ ਚਾਹੀਦੇ ਨੇ। ਜੇ ਕੌਮ ਦੇ ਲਈ ਕੁਝ ਕਰਨਾ ਤਾਂ ਸਿਰਫ ਦੇਹ ਬਣ ਕੇ ਨਾ, ਇੱਕ ਡੈੱਡ ਬੋਡੀ ਨਾ ਸਾਡੀ ਤੁਰੀ ਫਿਰੇ। ਜਿੰਨਾ ਚਿਰ ਸੇਵਾ ਕਰਨੀ ਹੈ ਦਿਲੋਂ ਕਰੋ, ਪਰ ਸੰਗਤ ਦੇ ਅੱਖਾਂ 'ਚ ਘੱਟਾ ਨਾ ਪਾਇਆ ਜਾਵੇ।
ਲੱਗਦਾ ਜੀ ਅਜਿਹੀਆਂ ਜਗ੍ਹਾ ਨੇ ਜਿਹੜੀਆਂ ਸ਼ੇਰੇ ਪੰਜਾਬ maharaja ranjit singh ਦੀਆਂ ਜਾਂ ਸਾਡੇ ਇਤਿਹਾਸ ਨਾਲ ਜੁੜੀਆਂ ਵੀਆਂ, ਹੋਰ ਵੀ ਅਜਿਹੀਆਂ ਸੰਸਥਾਨ ਹੋਣਗੇ ਜਿਹੜੇ ਸੰਗਤਾਂ ਤੋਂ ਪਰੋਖੇ ਨੇ, ਸੰਗਤਾਂ ਨੂੰ ਨਹੀਂ ਪਤਾ, ਅਜਿਹੇ ਬਹੁਤ ਸਥਾਨ ਹੋਣਗੇ।
ਜਿੱਥੇ ਵੀ ਹੈਗੇ ਨੇ ਪੁਰਾਤਨ ਜਿਹੜੇ ਬਜ਼ੁਰਗ ਨੇ ਜਾਂ ਸਿਆਣੇ ਸਮਝਦਾਰ ਨੇ, ਉਹ ਚੀਜ਼ਾਂ ਨੂੰ ਸਾਹਮਣੇ ਲੈ ਕੇ ਆਉਣ। ਤੇ ਜਿਹੜੇ ਇਹ ਚੌਂਕੀ ਇੱਥੇ ਸ਼ੇਰੇ maharaja ranjit singh ਦੇ ਰਾਜ ਦੀ ਜਿਹੜੀ ਸਾਨੂੰ ਦੁਹਰਾਉਂਦੇ ਆ ਸਮੇਂ ਨੂੰ, ਇੱਥੋਂ ਹੀ ਜਿਹੜੀਆਂ ਅਗਲੀਆਂ ਮਿਸ਼ਨ, ਅਗਲੇ ਕੰਮ ਨੇ ਜਿਹੜੇ, ਇੱਥੋਂ ਹੀ ਖਾਲਸਾ ਪੰਥ ਇਕੱਠਾ ਹੋ ਕੇ ਅਗਲੇ ਮਿਸ਼ਨਾਂ ਦੇ ਜਿਹੜੇ ਏਜੰਡੇ ਨੇ ਅੱਗੇ ਹੋਰ ਜਿਹੜਾ ਨਵਾਂ ਸਿਰਜਣਾ ਰੂਪਰੇਖਾ ਨਵੀਂ ਦੇਵੇ।
ਇੱਥੇ ਹੁਣ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਚਾਹੀਦੀ ਹੈ ਜੀ? ਬਹੁਤ ਲੋਕ ਤਾਂ ਕਹਿ ਰਹੇ ਨੇ ਕਿ ਇਸੇ ਤਰ੍ਹਾਂ ਰਹਿਣੀ ਚਾਹੀਦੀ ਆ, ਇੱਥੇ ਇਤਿਹਾਸ ਨਾਲ ਸੰਬੰਧਿਤ ਜੋ ਉਸ ਸਮੇਂ ਸੀਗਾ ਉੱਦਾਂ ਦਾ ਬਣਾਇਆ ਜਾਵੇ। ਤੁਸੀਂ ਕੀ ਕਹਿੰਦੇ ਹੋ, ਕਿਸ ਤਰ੍ਹਾਂ ਦਾ ਇੱਥੇ ਜਿਹੜਾ ਪ੍ਰਬੰਧ ਆ ਕਰਨਾ ਚਾਹੀਦਾ?
ਦੇਖੋ, ਇੱਥੋਂ ਪਹਿਲੀ ਗੱਲ ਤਾਂ ਅਸੀਂ ਇਹ ਚਾਹੁੰਦੇ ਹਾਂ, ਜਿਹੜੇ ਬੰਦੀ ਸਿੰਘ ਜਿਹੜੇ 32-32 ਸਾਲ, 30-30 ਸਾਲਾਂ ਤੋਂ, 25-25 ਸਾਲਾਂ ਤੋਂ ਜਿਨ੍ਹਾਂ ਦੀ ਸਜ਼ਾ ਸੁਣਾਈ ਗਈ, ਸਜ਼ਾ ਪੂਰੀ ਹੋ ਗਈ ਕਾਨੂੰਨ ਦੇ ਤਹਿਤ, ਉਹਨਾਂ ਨੂੰ ਬੰਦ ਕੀਤਾ ਹੋਇਆ ਹੈ। ਇਸੇ ਜਗ੍ਹਾ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸੰਗਤ ਬਹਿ ਕੇ ਵਿਚਾਰ ਬਣਾ ਕੇ ਅਗਲੇ ਮਿਸ਼ਨ ਦੀਆਂ ਤਿਆਰੀਆਂ ਕਰੇ।
ਤੇ ਇਹ ਜਗ੍ਹਾ ਨੂੰ ਕਿਸ ਤਰ੍ਹਾਂ ਇਹ ਕਰਨਾ ਚਾਹੀਦਾ ਜੀ, ਇਹਦੀ ਦੇਖ ਰੇਖ ਅੱਗੇ ਕੁਛ ਇੱਥੇ ਤਿਆਰ ਕਰਨਾ ਚਾਹੀਦਾ?
ਦੇਖੋ ਜੀ, ਉਹ ਜਥੇਬੰਦੀ ਜਿਨ੍ਹਾਂ ਨੇ ਬਹਿ ਕੇ ਇੱਥੇ ਮੋਰਚੇ ਤੇ ਬੈਠੇ ਜ਼ਿੰਮੇਵਾਰੀਆਂ ਸੌਂਪੀਆਂ, ਜਿਵੇਂ ਬਾਬਾ ਬਖਸ਼ੀਸ਼ ਜੀ ਹੋ ਗਏ, ਹੋਰ ਵੀ ਇੱਥੋਂ ਦੇ ਜਿਹੜੇ ਸਰਪੰਚ ਨੇ ਜਾਂ ਹੋਰ ਵੀ ਸਿੰਘ ਜਿਹੜੇ ਨੇ, ਜਿਨ੍ਹਾਂ ਨੇ ਜ਼ਿੰਮੇਵਾਰੀ ਸੌਂਪੀ, ਜਿਹਦੇ ਲਈ ਇਹ ਯਤਨ ਕੀਤੇ, ਜ਼ਮੀਨ ਦੇ ਛਡਾਉਣ ਦੇ ਲਈ, ਬਹਾਲ ਕਰਾਉਣ ਦੇ ਲਈ ਯਤਨ ਕੀਤੇ, ਤੇ ਉਹ ਜਥੇਬੰਦੀ ਅੱਗੇ ਅਗਲਾ ਜਿਹੜਾ ਐਲਾਨ ਕਰੂਗੀ ਵੀ ਕਿਹਨਾਂ ਨੂੰ ਸੇਵਾ ਦੇਣੀ ਆ, ਕੀ ਬਣਨਾ ਚਾਹੀਦਾ, ਇੱਥੋਂ ਹੀ ਸਾਰੀਆਂ ਤਿਆਰੀਆਂ ਹੋਣੀਆਂ ਚਾਹੀਦੀਆਂ।
ਜੀ ਜੀ, ਬਾਬਾ ਗੁਰਦੀਪ ਸਿੰਘ ਜੀ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ ਸਿੰਘ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ shukrana smagam ਕੀਤੇ ਜਾ ਰਹੇ ਨੇ, ਮੋਰਚਾ ਫਤਿਹ ਕਰ ਲਿਆ ਜੀ ਖਾਲਸੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਇਹ ਖਾਲਸੇ ਦੀ ਬਹੁਤ ਵੱਡੀ ਪ੍ਰਾਪਤੀ ਆ ਕਿ ਕਾਫੀ ਸਮਿਆਂ ਤੋਂ ਜਿਹੜੀ ਇਹ ਜਗ੍ਹਾ ਆ ਜਿਹੜੀ ਨਹੀਂ ਸੰਭਾਲੀ ਗਈ ਤੇ ਅੱਜ ਖਾਲਸੇ ਪੰਥ ਨੇ ਦੁਬਾਰਾ ਫੇਰ ਇਹ ਜਗ੍ਹਾ ਦੇ ਮੋਰਚਾ ਲਾਇਆ ਤੇ ਬਹੁਤ ਵਧੀਆ ਲੱਗਣ ਡਿਆ ਕਿ ਸੰਗਤਾਂ ਦਾ ਉਤਸ਼ਾਹ ਦੇਖੋ ਕਿੰਨਾ। ਸਦੀਆਂ ਇੰਨੀਆਂ ਲੰਘ ਗਈਆਂ, ਕਿਸੇ ਨੇ ਵੀ ਇਸ ਜਗ੍ਹਾ ਤੇ ਆਣ ਕੇ ਪਹਿਲਾਂ ਕਦੀ ਇੰਨਾ ਵੱਡਾ ਸਮਾਗਮ ਨਹੀਂ ਕੀਤਾ ਤੇ ਜਿਹੜੀ ਸਿੱਖ ਪੰਥ ਦੀ ਜਗ੍ਹਾ ਦੀ ਨਿਸ਼ਾਨਦੇਹੀ ਹੋ ਗਈ ਆ। 8 ਕਿੱਲਿਆਂ ਦੇ ਕਰੀਬ ਜਗ੍ਹਾ ਆ ਜਿਹੜੀ ਇਹ ਖਾਲਸਾ ਪੰਥ ਦੇ ਕੋਲ ਆ। ਦੇਖੋ, ਇਹ ਜਿਹੜੇ ਆਪਣੇ ਮੌਕੇ ਦੀਆਂ ਸਰਕਾਰਾਂ ਆ ਜਾਂ ਜਿਹੜੇ ਆਪਣੇ ਮੋਤਬਰ ਸੱਜਣ ਲੱਗੇ ਆ ਕਿ ਉਹ ਜਗ੍ਹਾ ਦਾ ਕੀ ਕਰ ਰਹੇ ਆ ਅੱਗੇ ਤੋਂ। ਦੇਖੋ, ਥੋੜੇ ਦਿਨਾਂ ਤੱਕ ਮੈਸੇਜ ਆ ਜਾਣਾ ਆਪਾਂ ਨੂੰ ਤੇ ਸਾਨੂੰ ਸਾਰਿਆਂ ਨੂੰ ਸਿੱਖ ਪੰਥ ਦੇ ਨਾਲ ਇਕਜੁੱਟਤਾ ਦੇ ਨਾਲ ਸਪੋਰਟ ਕਰਨੀ ਚਾਹੀਦੀ ਹੈ।
ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ ਸੀਗੀਆਂ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਆਗੂ ਤਾਂ ਬੜੇ ਟਾਈਮ ਤੋਂ ਸਾਡੇ ਬਣੇ ਫਿਰਦੇ ਨੇ ਅੱਗੇ, ਪੰਥ ਰਤਨ ਦੇ ਅਵਾਰਡ ਤੱਕ ਦਿੱਤੇ ਗਏ ਨੇ, ਪਰ ਅਜਿਹੀਆਂ ਜਗ੍ਹਾ ਨੇ ਜਿਹੜੀਆਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਨੂੰ ਚਾਹੀਦਾ ਸੀਗਾ ਕਿ ਪਹਿਲਾਂ ਇਹ ਜਿਹੜੀਆਂ ਜਗ੍ਹਾ ਉਹ ਸੰਭਾਲਦੇ ਸਿੱਖ ਪੰਥ ਨੂੰ, ਖਾਲਸਾ ਨੂੰ। ਖਾਲਸਾ ਰਾਜ ਦੀਆਂ ਜਿਹੜੀਆਂ ਜਗ੍ਹਾ ਆ ਉਹ ਜਿਹੜੀਆਂ ਵੀ ਕਾਇਮ ਆ ਇਸ ਵੇਲੇ, ਪਰ ਇਹਨਾਂ ਨੂੰ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਨੂੰ ਸੰਭਾਲਣਾ ਚਾਹੀਦਾ ਸੀ, ਪਰ ਉਹ ਸਰਕਾਰਾਂ ਜਿਹੜੀਆਂ ਹੁਣ ਦੀਆਂ ਵੀ ਆ ਉਹ ਇਹ ਜਗ੍ਹਾ ਨਹੀਂ ਸੰਭਾਲਦੀਆਂ। ਸਿੱਖ ਪੰਥ ਦੇ ਹਰੇਕ ਬੰਦਾ ਦੁਸ਼ਮਣ ਬਣਿਆ ਆ। ਖਾਲਸਾ ਪੰਥ ਜਿਹੜਾ ਆ ਉਹਨਾਂ ਨੇ ਆਪਣੀ ਜਗ੍ਹਾ ਆ ਤਲਾਸ਼ਣੀ ਆ ਤੇ ਮਹਾਰਾਜ ਨੇ ਮਜੀਵੜੇ ਆ ਜਿਹੜੇ ਸਾਰੇ ਘੁੰਮਦੇ ਆ, ਇਹਨਾਂ ਨੇ ਉਹ ਜਗ੍ਹਾ ਪ੍ਰਗਟ ਦੁਬਾਰਾ ਫੇਰ ਕਰ ਲੈਣੀ ਆ ਆਪੇ ਹੀ। ਹਾਂਜੀ।
ਪਰ ਬਹੁਤ ਸਾਰੇ ਲੋਕ ਤਾਂ ਕਹਿ ਰਹੇ ਨੇ ਜੀ, ਸਾਡੇ ਸੀਐਮ ਸਾਹਿਬ ਤੁਰੇ ਜਾਂਦੇ ਨੇ, ਤੁਸੀਂ ਵੀਡੀਓ ਦੇਖੀ ਹੋਊ, ਕਹਿੰਦੇ ਜੀ ਹੁਣ ਸ਼ੇਰੇ ਪੰਜਾਬ maharaja ranjit singh ਵਾਲਾ ਰਾਜ ਹੁਣ ਆਇਆ, ਉਹਨਾਂ ਨੂੰ ਇਦਾਂ ਕਹਿੰਦੇ ਨੇ ਜੀ, ਵਾਕਈ ਰਾਜ ਆ ਗਿਆ ਜੀ?
ਦੇਖੋ, ਮਹਾਰਾਜ ਨੇ ਆਪੇ ਹੀ ਕਿਰਪਾ ਕਰ ਦੇਣੀ। ਤੁਹਾਨੂੰ ਪਤਾ ਦਿੱਲੀ ਮੋਰਚੇ ਤੇ ਰਹੇ ਤੁਸੀਂ, ਉੱਥੇ ਵੀ ਕਲਾ ਵਰਤਦੀ ਸੀ। ਇਹ ਕਲਾ ਹੀ ਵਰਤਣੀ ਆ ਕਿਸੇ ਦਿਨ। ਇਹ 96 ਕਰੋੜੀ ਖਾਲਸਾ ਸਾਜਣਾ ਆ ਮਹਾਰਾਜ ਨੇ। ਇਹ ਪਤਾ ਨਹੀਂ ਕਿਹੜੇ ਵੇਲੇ ਹੁਕਮ ਹੋਣਾ। ਹਰੇਕ ਮਜੀਵੜਾ ਜਿਹੜਾ ਆ ਉਹ ਸਿੰਘ ਸਵਾ ਸਵਾ ਲੱਖ ਨਾਲ ਲੜਨ ਵਾਲੇ ਇੱਕ ਇੱਕ ਸਿੰਘ ਤਿਆਰ ਹੋ ਜਾਣਾ। ਇਹ ਪਤਾ ਨਹੀਂ ਕਿਸ ਵੇਲੇ ਮਹਾਰਾਜ ਨੇ ਕਿਰਪਾ ਕਰਨੀ ਆ, ਇੰਤਜ਼ਾਰ ਕਰਨਾ ਚਾਹੀਦਾ।
ਤੇ ਇੱਥੇ ਹੁਣ ਕਿੱਦਾਂ ਲੱਗਦਾ ਜੀ, ਕਿੱਦਾਂ ਦੀਆਂ ਤਿਆਰੀਆਂ ਨੇ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਇਤਿਹਾਸ ਨਾਲ ਜੁੜ ਸਕਣ?
ਥੋੜੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹ ਸਾਰੇ ਵਿਚਾਰ ਕੀਤੇ ਜਾਣਗੇ, ਇਹਦੀਆਂ ਮੀਟਿੰਗਾਂ ਹੋਣੀਆਂ ਵੀ ਇੱਥੇ ਕੀ ਬਣਨਾ ਚਾਹੀਦਾ। ਅਜੇ ਤਾਂ ਪਹਿਲਾਂ ਕਿ ਆਪਾਂ ਉਹ ਜਗ੍ਹਾ ਸੰਭਾਲ ਲਈ ਆ, ਉਹਦੀ ਨਿਸ਼ਾਨਦੇਹੀ ਹੋ ਗਈ ਆ ਤੇ ਹੁਣ ਦੇਖਿਆ ਕੱਚੀ ਆ ਸਾਰੀ ਪਹਾੜੀ ਜਿਹੜੀ ਆ, ਵੀ ਉਹ ਹੁਣ ਇਸ ਜਗ੍ਹਾ ਨੂੰ ਇੱਟਾਂ ਨਾਲ ਚਿਣਾਈ ਕਰਕੇ ਬਚਾਉਂਦੇ ਆ ਜਾਂ ਕੀ ਕਰਦੇ ਆ, ਇਹ ਹੁਣ ਥੋੜੇ ਸਮੇਂ ਤੱਕ ਪਤਾ ਲੱਗਣਾ ਆਪਾਂ ਨੂੰ।
ਜੀ, ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਸਨ ਭਾਈ ਗੁਰਦੀਪ ਸਿੰਘ, ਕਿਸਾਨੀ ਅੰਦੋਲਨ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ ਇਹਨਾਂ ਦਾ। ਇਹਨਾਂ ਨੇ ਕਿਹਾ ਕਿ ਸਮਾਂ ਬਣਦਾ ਏ, ਸਮਾਂ ਬਣਿਆ ਏ ਤੇ ਇਹ ਵਡਭਾਗਾ ਸਮਾਂ ਏ, ਤਾਂ ਹੀ ਅੱਜ ਇੱਥੇ ਜਿਹੜੇ shukrana smagam ਨੇ ਕਰਾਏ ਜਾ ਰਹੇ ਨੇ। ਆਉਣ ਵਾਲੇ ਟਾਈਮ 'ਚ ਜੋ ਵੀ ਜਥੇਬੰਦੀਆਂ ਦਾ ਫੈਸਲਾ ਹੋਊਗਾ, ਜੋ ਵੀ ਕਮੇਟੀ ਦਾ ਫੈਸਲਾ ਹੋਊਗਾ, ਉਹਦੇ ਹਿਸਾਬ ਨਾਲ ਜੋ ਵੀ ਹੁਕਮ ਕਰਨਗੇ, ਅਸੀਂ ਸੇਵਾ ਇੱਥੇ ਵੀ ਕਿਸਾਨੀ ਅੰਦੋਲਨ ਦੀ ਤਰ੍ਹਾਂ ਕਰਦੇ ਰਹਾਂਗੇ। ਫਿਲਹਾਲ ਕੀ ਫੈਸਲਾ ਹੁੰਦਾ, ਕਿਸ ਤਰ੍ਹਾਂ ਇਸ ਦੀ ਦੇਖ ਰੇਖ ਕੀਤੀ ਜਾਂਦੀ ਆ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਸੁਖਵੀਰ ਸਿੰਘ ਟਿਵਾਣਾ, punjabi lok channel, Ropar.